ਇਸ਼ਕ ਦੇ ਬਾਜ਼ਾਰ ਵਿੱਚ ਤੂੰ ਜਾਣਾ ਛੱਡ ਦੇ, ਇਸ਼ਕ ਦੇ ਬਾਜ਼ਾਰ ਵਿੱਚ ਤੂੰ ਜਾਣਾ ਛੱਡ ਦੇ, ਤੈਥੋਂ ਜਿਉਂਦੇ ਜੀ ਮਰਿਆ ਨਹੀਂ ਜਾਣਾ। ਨਾ ਤੂੰ ਕਰ ਸੋਹਣੀ ਦੀਆਂ ਰੀਸਾਂ, ਨਾ ਕਰ ਤੂੰ ਸੋਹਣੀ ਦੀਆਂ ਰੀਸਾਂ, ਤੈਥੋਂ ਵਗਦੇ ਝੜਾਂ ਵਿੱਚ ਤਰਿਆ ਨਹੀਂ ਜਾਣਾ। ਨਾ ਪੜ੍ਹ ਤੂੰ ਸੱਸੀ ਪੁੰਨੂ ਦੇ ਕਿੱਸੇ, ਨਾ ਪੜ੍ਹ ਤੂੰ ਸੱਸੀ ਪੁੰਨੂ ਦੇ ਕਿੱਸੇ, ਤੈਥੋਂ ਤਪਦੇ ਥਲਾਂ ਵਿੱਚ ਸੜਿਆ ਨਹੀਂ ਜਾਣਾ। ਇਹ ਰਾਤਾਂ ਦੀਆਂ ਨੀਂਦਾਂ ਖੋਹ ਲੈਂਦਾ, ਇਹ ਰਾਤਾਂ ਦੀਆਂ ਨੀਂਦਾਂ ਖੋਹ ਲੈਂਦਾ, ਤੈਥੋਂ ਦਰਦ ਵਿਛੋੜੇ ਦਾ ਜਰਿਆ ਨਹੀਂ ਜਾਣਾ, ਤੈਥੋਂ ਦਰਦ ਵਿਛੋੜੇ ਦਾ ਜਰਿਆ ਨਹੀਂ ਜਾਣਾ।